ਓਏ ਕੀ ਕਰੀ ਜਾਂਦੇ ਹੋ ਮੁੰਡਿਓ ਤੁਸੀਂ?
ਉਹ ਕੁਛ ਨਹੀਂ,
ਚੰਗਾ ਓਏ, ਮੈਂ ਤਾਂ ਜਾਨਾ ਯਾਰ।
ਹਾਂ,
ਕੁਛ ਨਹੀਂ ਕਰਦੇ ਜੀ।
ਉਹ ਲਿਆ ਮੈਨੂੰ ਵੀ ਖਵਾ ਖਵੂਆ ਕਰੋ ਭੋਰਾ, ਕੀ ਖਾਈ ਜਾਂਦੇ ਹੋ ਤੁਸੀਂ ਕੱਲੇ ਕੱਲੇ?
ਖਾ ਲਾ ਚਮਚਾ, ਖਾ ਲਾ ਤਾਂ
ਲਿਆ ਲਿਆ ਭਾਈ ਫੜਾ, ਸ਼ਾਬਾਸ਼।
ਕਾਰਡ ਲਾ ਲਾ, ਆ ਲਾ ਕਾਰਡ, ਆ ਵੀ ਰੱਖ ਕਾਰਡ ਲੈ।
ਉਹ ਕਾਰਡ ਦਾ ਮੈਂ ਆਹ ਤਾਂ ਕਾਰਡ ਦਾ ਰੱਖ, ਕਾਰਡ ਦਾ ਮੈਂ ਆਪਦਾ ਕੋਈ ਰੱਖ ਨੂੰ ਲੋੜ ਪੈ ਜਾਂਦੀ ਹੁੰਦੀ ਕਿਸੇ ਵੇਲੇ।
ਕਾਰਡ ਵੀ ਕੋਲੇ ਰੱਖਦਾ ਮਾਂ ਦਾ ਪੁੱਤ।
ਹੋਰ ਫਿਰ ਐਂ ਨੀ ਗੱਡੀ ਚੱਲਦੀ ਹੁੰਦੀ ਭਾਈ, ਉਹ ਐਂ ਨੀ ਪੁੱਤ ਕਰਦੇ ਹੁੰਦੇ।
ਉਹ ਤੇਰੀ, ਉਹ ਤੇਰੀ ਮਾਰ ਤੇ ਉਹ ਬਾਬਾ ਜਮੀ ਤੂੰ ਤਾਂ।
ਇਹ ਉਹ ਕੱਲ ਨੂੰ ਕੱਲ ਨਾ ਦੇਖੀ ਜਾਓ, ਹੁਣ ਤਾਂ ਅਟਕਿਆ ਹੋਣ ਦੇ।
ਉਹ ਕੱਲ ਨੂੰ ਵੀ ਖਾਣੀ ਸੀ ਅਸੀਂ, ਉਹ ਸਰੋਂ ਵੱਢਣੀ ਸੀ।
ਉਹ ਕੱਲ ਨੂੰ ਫੇਰ ਦੇਖਾਂਗੇ ਕੋਈ ਯਾਰ, ਇਹਦਾ ਤੇਰਾ ਨਾ ਭੋਰਾ ਭੁੱਕੀ ਦਾ।
ਤੂੰ ਤਾਂ ਮਾਰਿਆ ਪੁੱਤਾ ਜਮੀ ਮਾਰਤੇ।
ਇਹ ਆ ਲੈ ਤੂੰ ਆਹ ਲਿਫਾਫਾ ਰੱਖ, ਕੱਲ ਨੂੰ ਹੋਰ ਪਾ ਲਾਂਗੇ ਜੀ ਆਪਾਂ, ਚੰਗਾ।
ਹਾਂ, ਮਾਰ ਸਾਰਾ ਬੱਲੇ ਉਹ ਤੇਰਾ।
ਇਹ ਲਓ ਵੀ, ਇਹ ਆ
ਆਹਾ ਹਾ, ਕੀ ਬਾਤ ਹੈ।
ਹੂੰ ਹੂੰ।
ਆਹਾ ਹਾ, ਤੂੰ ਬੜਾ ਬੰਦਾ ਯਾਰ।
ਮੁੰਡਾ ਭੁੱਕੀ ਬਹੁਤ ਵਧੀਆ, ਕਿੱਥੋਂ ਲਿਆਇਆ ਹੁਣ?
ਮਲੋਟ ਤੋਂ ਲਿਆਂਦੀ ਸੀ,
ਬਾਹਲੀ ਤੇਜ਼ ਭੁੱਕੀ ਆ ਪਤੰਦਰੋ, ਇਹ ਤਾਂ ਇਹ ਨਾ ਖਾਇਆ ਕਰੋ, ਬਹੁਤ ਮਾੜੀ ਚੀਜ਼ ਆ। ਆਹ ਇਹਦਾ ਮੇਰੇ ਡੋਡੀ ਵੀ ਫਿਰਦੇ ਜਮਾ ਪਿਓਰ।
ਮਲੋਟ ਤੋਂ ਲਿਆਂਦੀ ਸੀ। ਆਦਾ ਤੂੰ ਤਾਂ ਲਾ ਤਾ ਸਿਰੇ ਕੰਮ।
ਉਹ ਕੋਈ ਨਹੀਂ, ਫਿਰ ਸਵੇਰ ਨੂੰ ਹੋਰ ਭਲੀ ਕਰੂ ਰੱਬ, ਕੋਈ ਨਹੀਂ, ਇਹ ਕਿੱਡੀ ਗੱਲ ਆ।
ਆਹ ਹਲੀ ਕਰੂ। ਆ ਵੀ ਰੱਖ ਲਾ, ਆ ਵੀ ਰੱਖ ਲਾ, ਬਸ ਬਸ ਆ ਵੀ ਰੱਖ ਲਾ, ਬਸ ਬਸ ਰੱਖ ਲਾ।
ਉਹ ਰੱਖ, ਉਹ ਨਹੀਂ ਕਾਰਡ, ਉਹ ਕਾਰਡ ਦਾ ਲੈ ਲਓ ਆਪਦਾ, ਕਾਰਡ ਦਾ ਲੈ ਜਾ, ਲੈ ਜਾ। ਉਹ ਨਹੀਂ।